ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ ਹੈਗਾ, ਵੱਖੋ ਵੱਖਰੀਆਂ ਦਵਾਈਆਂ ਦੇ ਟਰਾਇਲ ਲੱਗੇ ਹੋਏ ਹੈਗੇ ਆ। ਜਿੱਥੇ ਬਿਲਕੁਲ ਕੋਈ ਵੀ ਸਪਰੇਅ ਨਹੀਂ ਹੋਈ, ਉੱਥੇ ਗੁੱਲੀ ਡੰਡਾ ਪੂਰਾ ਉੱਗਰਿਆ ਹੋਇਆ ਹੈਗਾ। ਜਿੱਥੇ ਇਕੱਲਾ ਟੌਪਿਕ ਸਪਰੇਅ ਕਲਡੀਨਾ ਫੋਪ ਆ ਜਿਹੜੀ, ਉਹ 30-35 ਦਿਨ ਤੇ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਆ, ਉਹ ਕਰੀ ਹੈ, ਉਹ ਵੀ ਕੰਟਰੋਲ ਨਹੀਂ ਹੋਇਆ ਬਹੁਤਾ ਵਧੀਆ। ਸਲਫੋਸਲਫਰੋਨ ਆ ਜਿਹੜਾ ਲੀਡਰ ਵਗੈਰਾ ਕੀਤਾ ਜਾਂਦਾ, ਉਹ ਵੀ ਨਹੀਂ ਕੰਟਰੋਲ ਇੰਨਾ ਜ਼ਿਆਦਾ ਹੋਇਆ, ਉਹਦੀ ਹਾਈਟ ਜ਼ਰੂਰ ਘੱਟ ਹੈਗੀ ਹੈ। ਤੇ ਪਿਨੋਕਸਾਡਿਨ ਮਤਲਬ ਐਕਸੀਅਲ ਸਪਰੇਅ ਕੀਤੀ ਹੋਈ ਹੈ, ਉਹ ਵੀ ਇੰਨਾ ਵਧੀਆ ਕੰਟਰੋਲ ਨਹੀਂ ਹੋਇਆ ਹੋਇਆ, ਬਟ ਉਹਦਾ ਹਾਈਟ ਘੱਟ ਹੈਗੀ ਹੈ। ਉਸ ਤੋਂ ਜ਼ਿਆਦਾ ਵਧੀਆ ਕੰਟਰੋਲ ਹੈਗਾ ਜਿਹੜਾ ਮੀਜੋ ਸਲਫਰੋਨ ਤੇ ਆਈਡੋ ਸਲਫਰੋਨ ਕੀਤਾ ਹੋਇਆ। ਉਸ ਤੋਂ ਅਗਲੇ ਦੇ ਵਿੱਚ ਗੁੱਲੀ ਡੰਡਾ ਮਰਿਆ ਹੋਇਆ ਬਿਲਕੁਲ ਤੇ ਇੱਕ ਵੀ ਬੂਟਾ ਜਿੰਦਾ ਨਹੀਂ ਹੈਗਾ। ਕਲਡੀਨਾ ਫੋਪ ਤੇ ਮੈਟਰੀਬੂਜਨ ਦਾ ਜਿਹੜਾ ਕੰਬੀਨੇਸ਼ਨ ਆਉਂਦਾ ਹੈਗਾ, ਟੌਪਿਕ ਤੇ ਮੈਟਰੀ ਦਾ ਮਿਕਸਚਰ ਆਉਂਦਾ ਹੈਗਾ, 30-35 ਦਿਨ ਤੇ ਕੀਤਾ ਹੋਇਆ। ਇੱਥੇ ਉੱਗਿਆ ਹੀ ਨਹੀਂ ਹੋਇਆ, ਮਾਰਨ ਦੀ ਲੋੜ ਹੀ ਨਹੀਂ ਪਈ ਹੈਗੀ। ਇੱਥੇ ਪੈਰੈਕਸੋਸਲਫੋਨ 60 ਗ੍ਰਾਮ ਜਿਹੜਾ ਬਿਜਾਈ ਤੋਂ ਤੁਰੰਤ ਬਾਅਦ ਹੀ ਕੀਤਾ ਜਾਂਦਾ ਹੈ। ਤੁਹਾਡੇ ਖੇਤਾਂ ਦੇ।